ਮੈਂ ਤਾਂ ਝਾੜੂ ਪੋਚੇ ਲਾ ਲਾ ਕੇ ਆਪਦੀ ਬੱਚੀ ਨੂੰ ਮਸਾਂ ਇੱਥੋਂ ਤੱਕ ਕੀਤਾ ਸੀਗਾ। ਉਹ ਤੋਂ ਬਾਅਦ ਚ ਮੇਰੀ ਕੋਈ ਹਿੰਮਤ ਨਹੀਂ ਰਹੀ, ਹਿੰਮਤ ਹਾਰ ਗਈ। ਪਰ ਉਹਨਾਂ ਨੇ ਸਾਡੇ ਨਾਲ ਕੋਈ ਕਸਰ ਨਹੀਂ ਛੱਡੀ ਗੀ, ਕੁੱਟਮਾਰ ਕਰਦੇ ਸੀ ਬੱਚੀ ਨੂੰ। ਹੱਥਾਂ ਤੇ ਨੀਲ ਪਾਏ ਵੇ ਸੀਗੇ। ਸਹੁਰਾ ਬੋਲਦਾ ਸੀ, ਤੂੰ ਸਾਬਣ ਨਹੀਂ ਲਾ ਕੇ ਨਹਾ ਕੇ ਨਿਕਲੀ ਬਾਹਰ, ਬਸ ਅਸੀਂ ਬੱਚਾ ਨਹੀਂ ਲੈਣਾ ਗਾ। ਇਹ ਸਹੁਰੇ ਦੇ ਕੋਲੋਂ ਨਹੀਂ ਗੱਲਾਂ ਸੁਣਦੀਆਂ ਗਈਆਂ।
ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੌਣ ਹੋ? ਮੈਨੂੰ ਕਹਿੰਦੀ ਤੁਸੀਂ ਕੌਣ? ਮੈਂ ਕਿਹਾ ਮੈਂ ਉਹਦੀ ਵਾਈਫ ਹਾਂ।
ਹੂੰ
ਕਹਿੰਦੀ ਮੈਂ ਵੀ ਉਹਦੀ ਵਾਈਫ ਹਾਂ। ਮੈਂ ਕਿਹਾ ਤੇਰੇ ਕੋਲ ਪ੍ਰੂਫ ਕੀ ਆ?
ਹੂੰ
ਉਹਨੇ ਮੈਨੂੰ ਮੈਰਿਜ ਸਰਟੀਫਿਕੇਟ ਪਾਇਆ ਸੀਗਾ।
ਤਕੜਾ ਬੰਦਾ ਕਦੇ ਵੀ ਮਾੜੇ ਨੂੰ ਉੱਠਣ ਨਹੀਂ ਦਿੰਦਾ। ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਆ, ਨਿੱਕਾ ਜਿਹਾ ਘਰ ਆ, ਇਸ ਦੇ ਵਿੱਚ ਰਹਿੰਦੇ ਨਿੱਕੇ ਜਿਹੇ ਪਰਿਵਾਰ ਨੇ ਆਪਣੀ ਧੀ ਨੂੰ ਵਿਆਹ ਕੇ ਵੱਡੇ ਸੁਪਨੇ ਵੇਖੇ ਸੀਗੇ, ਪਰ ਸਹੁਰੇ ਪਰਿਵਾਰ ਨੇ ਅਜਿਹੇ ਤਰੀਕੇ ਦੇ ਨਾਲ ਠੱਗੀ ਮਾਰੀ ਹੈ ਇਸ ਪਰਿਵਾਰ ਦੇ ਨਾਲ ਕਿ ਇਹ ਪਰਿਵਾਰ ਨੂੰ ਰੋਟੀ ਖਾਣ ਜੋਗੇ ਨਹੀਂ ਛੱਡਿਆ, ਕਿਉਂਕਿ ਨਿੱਕਾ ਜਿਹਾ ਘਰ ਆ ਤੇ ਨਿੱਕਾ ਜਿਹਾ ਇਹ ਪਰਿਵਾਰ ਸੀ ਜਿਹਨੇ ਬਹੁਤ ਵੱਡੇ ਸੁਪਨੇ ਦੇਖੇ ਸੀ। ਆਪਣੀ ਧੀ ਨੂੰ ਤੰਗੀਆਂ ਤੁਰਸ਼ੀਆਂ ਦੇ ਨਾਲ ਪੜ੍ਹਾਇਆ ਤੇ ਪੜ੍ਹਾਉਣ ਤੋਂ ਬਾਅਦ ਵਿਆਹ ਕੀਤਾ ਤੇ ਉਸ ਵਿਆਹ ਤੋਂ ਬਾਅਦ ਸਿੱਟਾ ਕੀ ਨਿਕਲਿਆ, ਉਹ ਅੱਜ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ। ਇਹ ਲੜਕੀ ਖੜੀ ਹੈ ਮੇਰੇ ਨਾਲ ਜਸਪ੍ਰੀਤ ਕੌਰ ਤੇ ਇਹਨਾਂ ਦੇ ਮਾਤਾ ਜੀ ਖੜੇ ਨੇ ਤੇ ਇਹ ਪਿੰਡ ਦੇ ਉਹ ਲੋਕ ਖੜੇ ਨੇ ਜਿਨ੍ਹਾਂ ਦੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ। ਤੇ ਕੁੜੀ ਦਾ ਫਾਦਰ, ਇਹਦੇ ਪਿਤਾ ਅੱਜ ਵੀ ਕੰਮ ਤੇ ਗਏ ਨੇ ਸ਼ਾਮ ਦੀ ਰੋਜੀ ਰੋਟੀ ਦੇ ਲਈ। ਠੀਕ ਆ, ਕੀ ਨਾਮ ਆ ਪੁੱਤਰ ਤੇਰਾ?
ਮੇਰਾ ਨਾਮ ਜਸਪ੍ਰੀਤ ਕੌਰ ਜੀ।
ਕਦੋਂ ਮੈਰਿਜ ਹੋਈ ਸੀਗੀ ਤੁਹਾਡੀ?
ਮੇਰੀ ਮੈਰਿਜ ਪੰਦਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ।
ਕਿਹੜੇ ਪਿੰਡ?
ਪਿੰਡ ਛਾਪਾ, ਖੁਰਦ ਛਾਪਾ, ਜ਼ਿਲ੍ਹਾ ਬਰਨਾਲਾ।
ਹੂੰ ਕੀ ਮਸਲਾ ਕੀ ਹੋਇਆ?
ਮਸਲਾ ਇਹ ਜੀ, ਮੇਰਾ ਮੇਰੇ ਆਈਲੈਟਸ ਦੇ ਬੈਂਡ ਆਏ ਹੋਏ ਸੀਗੇ ਅਤੇ ਉਹ ਮੇਰੇ ਸਹੁਰਿਆਂ ਨੇ ਮੇਰੇ ਬੈਂਡਾਂ ਦੇ ਸਿਰ 'ਤੇ ਹੀ ਮੇਰਾ ਰਿਸ਼ਤਾ ਲਿਆ ਸੀ।
ਹੂੰ ਹੂੰ
ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਸਾਰਾ ਖਰਚਾ ਕਰਾਂਗੇ ਅਤੇ ਅਸੀਂ ਵੀ ਆਪਦੇ ਮੁੰਡੇ ਨੂੰ ਬਾਹਰ ਭੇਜਣਾ।
ਹੂੰ ਹੂੰ
ਜਦੋਂ ਮੇਰਾ ਵਿਆਹ ਹੋਇਆ ਪੰਦਰਾਂ ਫਰਵਰੀ ਨੂੰ, ਇਸ ਤੋਂ ਬਾਅਦ ਮੈਂ ਦੋ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਕਹਿਣ ਲੱਗੀ ਵੀ ਹੁਣ ਤੁਸੀਂ ਮੇਰੀ ਫਾਈਲ ਦਾ ਪ੍ਰੋਸੈਸ ਸ਼ੁਰੂ ਕਰੋ।
ਹੂੰ
ਉਹ ਕਹਿਣ ਲੱਗ ਗਏ ਵੀ ਤੇਰੇ ਬੈਂਡ ਘੱਟ ਆ, ਵੀ ਤੂੰ ਪਹਿਲਾਂ ਪੜ੍ਹ।
ਹੂੰ ਹੂੰ
ਮੈਨੂੰ ਉਹਨਾਂ ਨੇ ਚੰਡੀਗੜ੍ਹ ਪੜ੍ਹਨ ਲਾ ਤਾ, ਜਿੱਥੇ ਮੈਂ ਤਿੰਨ ਚਾਰ ਮਹੀਨੇ ਪੜ੍ਹੀ।
ਹੂੰ
ਮੇਰੀ ਤਿਆਰੀ ਵੀ ਵਧੀਆ ਹੋ ਗਈ ਸੀ। ਮੇਰੇ ਟੀਚਰ ਵੀ ਕਹਿਣ ਲੱਗ ਗਏ ਸੀਗੇ ਵੀ ਤੂੰ ਕੁੜੀਏ ਪੇਪਰ ਦੇ ਹੁਣ ਜਾ।
ਹੂੰ
ਉਹਨਾਂ ਨੂੰ ਵੀ ਕਹਿੰਦੇ ਹੁੰਦੇ ਸੀ ਵੀ ਇਹ ਕੁੜੀ ਦਾ ਪੇਪਰ ਦਵਾਓ।
ਹੂੰ
ਪਰ ਜਿਹੜਾ ਮੇਰਾ ਸਹੁਰਾ ਸੀ ਉਹ ਇਸ ਗੱਲ ਨੂੰ ਮਤਲਬ ਸਮਝਦੇ ਹੀ ਨਹੀਂ ਸੀ ਜ਼ਿੰਮੇਵਾਰੀ। ਉਹ ਕਹਿ ਦਿੰਦੇ ਸੀ ਕੋਈ ਨਾ, ਮੈਂ ਆਪਦੀ ਮਰਜ਼ੀ ਨਾਲ ਕਰਵਾਊਂ ਜਦੋਂ ਮੈਨੂੰ ਲੱਗਿਆ ਵੀ ਹਾਂ ਹੁਣ ਇਹ ਜਾ ਸਕਦੀ ਆ।
ਹੂੰ ਹੂੰ
ਇਸ ਤੋਂ ਬਾਅਦ ਮੈਨੂੰ ਅੱਠ ਕੁ ਮਹੀਨਿਆਂ ਬਾਅਦ ਫਿਰ ਪਤਾ ਲੱਗਿਆ ਜਿਹੜਾ ਮੇਰਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ।
ਵਿਆਹ ਤੋਂ ਪਹਿਲਾਂ ਨਹੀਂ ਪਤਾ ਸੀ?
ਨਹੀਂ ਜੀ, ਬਿਲਕੁਲ ਵੀ ਨਹੀਂ ਪਤਾ ਸੀ ਮੈਨੂੰ ਇਸ ਚੀਜ਼ ਬਾਰੇ।
ਵਿਚੋਲਾ ਕੌਣ ਸੀ?
ਵਿਚੋਲਾ ਡੈ ਉਹ ਉਹਦੇ ਡੈਡੀ ਦੀ ਭੂਆ ਦਾ ਮੁੰਡਾ ਹੀ ਸੀਗਾ।
ਉਹਨਾਂ ਨਾਲ ਜਾਣ ਪਛਾਣ ਕਿਵੇਂ ਸੀ ਉਹਦੇ ਭੂਆ ਦੇ ਮੁੰਡੇ ਨਾਲ?
ਉਹ ਜਾਣ ਪਛਾਣ ਮੇਰੇ ਮੰਮਾ ਮਤਲਬ ਕੰਮ ਕੁੰਮ ਕਰਦੇ ਸੀ ਕਿਸੇ ਦੇ ਘਰੇ, ਉਹਨਾਂ ਨੂੰ ਅਗਾਂਹ ਫੋਟੋ ਪਾਈ, ਉਹਨਾਂ ਨੇ ਅੱਗੇ ਉਹਨਾਂ ਨੂੰ ਫੋਟੋ ਪਾਤੀ।
ਸਹੁਰੇ ਪਰਿਵਾਰ ਦੇ ਵਿੱਚੋਂ ਹੀ ਜਿਹੜਾ ਉਹਨਾਂ ਦਾ ਰਿਸ਼ਤੇਦਾਰੀ ਵਿਚੋਲਾ ਸੀਗਾ ਲੜਕੀ ਦੇ ਮਾਤਾ ਜੀ ਖੜੇ। ਮਾਤਾ ਜੀ ਉਰੇ ਨੂੰ ਹੋ ਜਾਓ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਜੀ।
ਅੱਛਾ, ਅ, ਤੁਹਾਡੀ ਜਾਣ ਪਛਾਣ ਉਹਨਾਂ ਨੇ ਫੋਟੋ ਜਿਹੜੇ ਵਿਚੋਲਾ ਸੀਗਾ ਉਹਦੇ ਨਾਲ ਕੋਈ ਗੱਲਬਾਤ ਹੋਈ ਫਿਰ ਬਾਅਦ ਦੇ ਵਿੱਚ?
ਹਾਂਜੀ, ਉਹਨਾਂ ਨੇ ਇਹੀ ਗੱਲਬਾਤ ਕਰੀ ਸੀਗੀ ਵੀ ਅਸੀਂ ਬੈਂਡ ਵਾਲੀ ਕੁੜੀ ਚਾਹੀਦੀ ਆ, ਵੀ ਸਾਡੇ ਪਸੰਦ ਆ ਅਤੇ ਵੀ ਅਸੀਂ ਸਾਰਾ ਖਰਚਾ ਆਪ ਹੀ ਕਰਾਂਗੇ ਜੋ ਵੀ ਹੋਇਆ।
ਹੂੰ ਹੂੰ ਹੂੰ
ਅਤੇ ਮੇਰੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਰਿਸ਼ਤਾ ਲਿਆ ਸੀਗਾ,
ਰੋਵੋ ਨਾ ਮਾਤਾ ਜੀ। ਹੂੰ
ਪਰ ਉਹ ਵਾਅਦੇ 'ਤੇ ਨਹੀਂ ਉਤਰੇ। ਮੈਂ ਤਾਂ ਝਾੜੂ ਪੋਚੇ ਲਾ ਲਾ ਕੇ ਆਪਦੀ ਬੱਚੀ ਨੂੰ ਮਸਾਂ ਇੱਥੋਂ ਤੱਕ ਕੀਤਾ ਸੀਗਾ। ਉਹ ਤੋਂ ਬਾਅਦ 'ਚ ਮੇਰੀ ਕੋਈ ਹਿੰਮਤ ਨਹੀਂ ਰਹੀ, ਹਿੰਮਤ ਹਾਰ ਕੇ ਮੈਂ ਧੰਨਵਾਦ ਕਰਦੀ ਹਾਂ ਆਪਦੇ ਨਗਰ ਖੇੜੇ ਦਾ ਜਿਹੜਾ ਮੈਨੂੰ ਸਹਿਯੋਗ ਦੇ ਰਹੇ ਆ, ਜਥੇਬੰਦੀਆਂ ਦੇ ਰਹੀਆਂ ਗੀਆਂ, ਪਰ ਉਹਨਾਂ ਨੇ ਸਾਡੇ ਨਾਲ ਕੋਈ ਕਸਰ ਨਹੀਂ ਛੱਡੀ ਗੀ। ਕੁੱਟਮਾਰ ਕਰਦੇ ਸੀ ਬੱਚੀ ਨੂੰ, ਹੱਥਾਂ 'ਤੇ ਨੀਲ ਪਾਏ ਵੇ ਸੀਗੇ। ਸਹੁਰਾ ਬੋਲਦਾ ਸੀ, ਤੂੰ ਸਾਬਣ ਨਹੀਂ ਲਾ ਕੇ ਨਹਾ ਕੇ ਨਿਕਲੀ ਬਾਹਰ, ਬਸ ਅਸੀਂ ਬੱਚਾ ਨਹੀਂ ਲੈਣਾ ਗਾ। ਇਹ ਸਹੁਰੇ ਦੇ ਕੋਲੋਂ ਨਹੀਂ ਗੱਲਾਂ ਸੁਣਦੀਆਂ ਗੀਆਂ ਜਿਹੜਾ ਕੁਛ ਉਹ ਕਰ ਬੋਲਦਾ ਹੁੰਦਾ ਸੀਗਾ।
ਹੂੰ ਹੂੰ ਮਾਤਾ ਜੀ, ਹੁਣ ਜਦੋਂ ਤੁਹਾਡਾ ਰੌਲਾ ਪੈ ਗਿਆ, ਹੁਣ ਤੁਸੀਂ ਵਿਚੋਲੇ ਨਾਲ ਉਸ ਮੁੰਡੇ ਨਾਲ ਗੱਲ ਕੀਤੀ ਹੈ ਕਦੇ?
ਦੇਖੋ ਜੀ, ਪਹਿਲਾਂ ਜਦੋਂ ਰੌਲਾ ਸੀ ਉਦੋਂ ਸਾਡੇ ਨਾਲ ਗੱਲ ਕਰਦਾ ਸੀਗਾ, ਹੁਣ ਸਾਡੇ ਨਾਲ ਉਹ ਵੀ ਨਹੀਂ ਗੱਲ ਕਰਦਾ ਗਾ। ਵਿਚੋਲੇ ਨੇ ਵੀ ਨਹੀਂ ਕਰੀ ਗੀ, ਉਹਨੇ ਵੀ ਕੋਈ ਧੋਖਾ ਹੀ ਕੀਤਾ ਸਾਡੇ ਨਾਲ ਸਭ ਤੋਂ ਵੱਡਾ। ਠੀਕ ਆ ਨਾ।
ਤੇ ਤੁਸੀਂ ਉਹਨੂੰ ਕਦੇ ਮਿਲੇ, ਕੋਈ ਉੱਤਰ ਜਵਾਬ ਉਹਨੇ ਦਿੱਤਾ ਨੇ ਵੀ ਜਾਂ ਇਹ ਗਲਤ ਆ ਜਾਂ ਸਹੀ ਹੈ ਜਾਂ ਕੀ ਗੱਲ ਆ?
ਪਹਿਲਾਂ ਤਾਂ ਆ ਕੇ ਕਿਹਾ ਸੀਗਾ ਵੀ ਉਹਨੇ ਗਲਤ ਆ ਤੇ ਪਰ ਹੁਣ ਨਹੀਂ ਸਾਡੇ ਨਾਲ ਕੋਈ ਗੱਲਬਾਤ ਕਰਦੇ, ਕਿਉਂ ਰਿਸ਼ਤੇਦਾਰੀ ਜੋ ਉਹਨਾਂ ਦੇ ਆ ਉਹ, ਠੀਕ ਆ ਨਾ, ਵੀ ਹੋ ਸਕਦਾ ਵੀ ਉਹ ਉਹਨਾਂ ਦੇ ਬਸ ਮਿਲੀ ਭੁਗਤੀ ਕੋਈ ਗੱਲ ਹੋਵੇ।
ਹੂੰ ਹੂੰ ਹੂੰ
ਤੇ ਪਰ ਸਾਨੂੰ ਬਹੁਤ ਵੱਡੇ ਓਹਲੇ ਵਿੱਚ ਰੱਖਿਆ ਗਿਆ। ਉਹ ਕਹਿੰਦੇ ਆ ਨਾ ਵੀ ਅਸੀਂ ਦੱਸਿਆ ਸੀਗਾ, ਇਹੋ ਜਿਹੀ ਮਾਂ ਤੇ ਪਿਓ ਕਿਹੜਾ ਡੈਣ ਹੋਊਗਾ ਜਿਹੜਾ ਦੱਸ ਕੇ ਵੀ ਬਾਵਜੂਦ ਰਿਸ਼ਤਾ ਕਰੂਗਾ?
ਹੂੰ
ਕੋਈ ਨਹੀਂ ਕਰਦਾ ਹੁੰਦਾ। ਮੇਰੀ ਧੀ 'ਚ ਕਿਹੜਾ ਕੋਈ ਘਾਟ ਸੀਗੀ ਵੀ ਜਿਹੜਾ ਮੈਂ ਦੱਸੇ ਤੋਂ ਵੀ ਰਿਸ਼ਤਾ ਕੀਤਾ ਗਾ, ਸਾਨੂੰ ਝੂਠੇ ਇਲਜ਼ਾਮਾਂ 'ਚ ਲਾਏ।
ਕੀ ਕਹਿੰਦੇ ਵੀ ਵਿਆਹ ਦਾ ਦੱਸਿਆ ਸੀ ਅਸੀਂ, ਇਹ ਗੱਲ ਕਹਿੰਦੇ ਆ?
ਹਾਂ, ਦੱਸਿਆ ਸੀਗਾ ਤੇ ਪਰ ਨਹੀਂ ਮੈਨੂੰ ਦੱਸਿਆ ਸੀਗਾ।
ਹੂੰ
ਇੱਥੇ ਆ ਕੇ ਬਹਿ ਕੇ ਵਾਅਦੇ ਕਰਦਾ ਹੁੰਦਾ ਸੀ ਸਹੁਰਾ, ਬੇਟਾ ਮੈਂ ਤੇਰੇ ਨਾਲ ਆ, ਤੇਰੇ ਨਾਲ ਵੱਡੇ ਵੱਡੇ ਵਾਅਦੇ ਕਰਨੇ, ਮੈਂ ਕੋਠੀਆਂ ਪਾਊਂ, ਐਂ ਕਰੂੰ।
ਹੂੰ
ਦੇਖੋ ਜੀ, ਮੈਂ ਕੋਠੀਆਂ ਤੱਕ ਪਹੁੰਚ ਨਹੀਂ ਪਾਉਂਦੀ ਸੀ। ਮੇਰੀ ਧੀ ਹੋਈ ਜਿਵੇਂ ਕਹਿ ਕੇ ਲੈ ਕੇ ਗਏ ਸੀ ਉਵੇਂ ਰੱਖਦੇ, ਸਾਨੂੰ ਉਹੀ ਸਕੂਨ ਸੀ ਸਭ ਤੋਂ ਵੱਡਾ।
ਹੂੰ ਹੂੰ ਕਿਉਂਕਿ ਬਹੁਤ ਸਾਰਾ ਇਹ ਵੀ ਗੁੰਮਰਾਹ ਕੀਤਾ ਜਾਂਦਾ ਰਿਹਾ ਇਸ ਪਰਿਵਾਰ ਨੂੰ, ਠੀਕ ਆ। ਹੁਣ ਇਹਨਾਂ ਦੇ ਜਿਵੇਂ ਦੱਸਣ ਦੇ ਮੁਤਾਬਕ, ਕਿਉਂਕਿ ਆਮ ਹੀ ਆਪਾਂ ਗੱਲ ਸੁਣਦੇ ਹਾਂ, ਇਹ ਜ਼ਰੂਰ ਹੁੰਦਾ ਕਿ ਸਾਰੇ ਨਹੀਂ ਮਾੜੇ ਹੁੰਦੇ, ਵਿਚੋਲਾ ਸ਼ਬਦ ਉਹ ਹੁੰਦਾ ਜਿਹੜੇ ਦੋ ਪਰਿਵਾਰਾਂ ਨੂੰ ਮਿਲਾ ਦਿੰਦਾ, ਠੀਕ ਆ, ਤੇ ਚੰਗੇ ਤਰੀਕੇ ਦੇ ਨਾਲ। ਪਰ ਇਹ ਜ਼ਰੂਰ ਰਿਕਵੈਸਟ, ਬੇਨਤੀ ਹਰ ਵੀਡੀਓ 'ਚ ਮੈਂ ਕਰਦਾ ਹੁੰਦਾ ਵੀ ਜਦੋਂ ਕਿਸੇ ਦਾ ਰਿਸ਼ਤਾ ਤੁਸੀਂ ਕਰਾਉਣੇ ਹੋ, ਜੋੜਦੇ ਹੋ, ਤੇ ਝੂਠ ਨਾ ਮਾਰਿਆ ਕਰੋ, ਕਿਉਂਕਿ ਤੁਹਾਡੀ ਇੱਕ ਆ ਉਂਗਲ ਦੀ ਛੋਟੀ ਜਿਹੀ ਛਾਪ ਨੇ ਜਾਂ ਕਿਸੇ ਪੰਜਾਹ ਹਜ਼ਾਰ ਲੱਖ ਰੁਪਏ ਦੇ ਪਿੱਛੇ ਇਸ ਬੱਚੀ ਦੀ ਪੂਰੀ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮਾਂ ਪਿਓ ਨੇ ਦਿਹਾੜੀਆਂ ਕਰਕੇ ਪਾਲਿਆ ਪੋਸਿਆ, ਪੜ੍ਹਾਈ ਕਰਾਈ, ਇੱਕ ਸੁਪਨਾ ਵੇਖਿਆ ਸੀ ਇਸ ਛੋਟੇ ਜਿਹੇ ਪਰਿਵਾਰ ਨੇ ਵੀ ਸਾਡੀ ਧੀ ਬਾਹਰ ਚਲੀ ਜਾਊਗੀ ਤੇ ਇਹ ਜਿਹੜੀ ਆਰਥਿਕ ਤੰਗੀ ਆ ਇਹ ਚੱਕੀ ਜਾਊਗੀ, ਗਰੀਬੀ ਇਸ ਘਰ ਚੋਂ ਚੱਕੀ ਜਾਊਗੀ। ਉਸ ਸਹੁਰੇ ਪਰਿਵਾਰ ਨਾਲੋਂ ਉਹ ਤੋਂ ਸਭ ਤੋਂ ਵੱਡਾ ਗੁਨਾਹਗਾਰ ਹੈ ਉਹ ਵਿਚੋਲਾ, ਜਿਹੜਾ ਉਹਨਾਂ ਦੀ ਭੂਆ ਦਾ ਮੁੰਡਾ ਸੀ। ਠੀਕ ਹੈ, ਜਦੋਂ ਉਹਨੂੰ ਪਤਾ ਸੀ ਕਿ ਉਹ ਲੜਕੇ ਦੀ ਸ਼ਾਦੀ ਹੋਈ ਆ, ਉਹ ਵਿਆਹਿਆ ਹੋਇਆ, ਤੇ ਇਸ ਪਰਿਵਾਰ ਦੇ ਨਾਲ ਧੱਕਾ ਨਹੀਂ ਕਰਨਾ ਸੀ। ਜਿਵੇਂ ਸਦੀਆਂ ਤੋਂ ਤਕੜੇ ਬੰਦੇ ਮਾੜਿਆਂ ਨੂੰ ਦਬਦੇ ਆਏ ਆ, ਉਹੀ ਗੇਮ ਚੱਲਦੀ ਆ। ਜੇ ਕਿਤੇ ਸਾਡਾ ਕਾਨੂੰਨ, ਸਾਡਾ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਕੇ ਇਹਨਾਂ ਤੇ ਕਾਰਵਾਈ ਕਰਦਾ ਹੁੰਦਾ ਤੇ ਆਹ ਦਿਨ ਸ਼ਾਇਦ ਇਹਨਾਂ ਨੂੰ ਅੱਜ ਆਪਣਾ ਦੁੱਖ ਕੈਮਰੇ ਦੇ ਅੱਗੇ ਆ ਕੇ ਦੱਸਣ ਦੀ ਲੋੜ ਨਹੀਂ ਪੈਣੀ ਸੀਗੀ। ਪੁੱਤਰ, ਤੈਨੂੰ ਵਿਆਹ ਦਾ ਕਦੋਂ ਪਤਾ ਲੱਗਿਆ ਫਿਰ? ਤੁਹਾਡੇ ਹਸਬੈਂਡ ਦਾ ਵੀ ਵਿਆਹ ਹੋਇਆ ਪਹਿਲਾਂ?
ਮੇਰੀ ਮੈਰਿਜ ਤੋਂ ਅੱਠ ਕੁ ਮਹੀਨਿਆਂ ਬਾਅਦ ਪਤਾ ਲੱਗਿਆ ਸੀ। ਉਹ ਵੀ ਸਨੈਪਚੈਟ 'ਤੇ ਉਹਦੀ ਮਤਲਬ ਜਿਹੜੀ ਵਾਈਫ ਆ, ਫਸਟ ਵਾਈਫ, ਉਹਦਾ ਮੈਸੇਜ ਆਇਆ ਸੀਗਾ।
ਹੂੰ ਹੂੰ
ਮੈਂ ਚਲੋ ਦੇਖ ਲਿਆ ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੌਣ ਹੋ? ਮੈਨੂੰ ਕਹਿੰਦੀ ਤੁਸੀਂ ਕੌਣ? ਮੈਂ ਕਿਹਾ ਮੈਂ ਉਹਦੀ ਵਾਈਫ ਹਾਂ।
ਹੂੰ
ਕਹਿੰਦੀ ਮੈਂ ਵੀ ਉਹਦੀ ਵਾਈਫ ਹਾਂ। ਮੈਂ ਕਿਹਾ ਤੇਰੇ ਕੋਲ ਪ੍ਰੂਫ ਕੀ ਆ?
ਹੂੰ
ਉਹਨੇ ਮੈਨੂੰ ਮੈਰਿਜ ਸਰਟੀਫਿਕੇਟ ਪਾਇਆ ਸੀਗਾ।
ਹੂੰ
ਉਹ ਮੈਂ ਫਟਾਫਟ ਯਾਦ ਕਰ ਲਿਆ। ਮੇਰੇ 'ਚ ਪਰ ਇੰਨੀ ਹਿੰਮਤ ਨਹੀਂ ਸੀਗੀ ਮੈਂ ਕਿਸੇ ਨੂੰ ਫੋਰਵਰਡ ਕਰ ਸਕਾਂ, ਕਿਉਂਕਿ ਮੈਨੂੰ ਆਏ ਸੀਗਾ ਵੀ ਮੈਨੂੰ ਕੁੱਟਣਗੇ।
ਹੂੰ
ਉਹ ਮੈਂ ਯਾਦ ਕੀਤਾ ਫਟਾਫਟ, ਪਰ ਮੈਂ ਫਿਰ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਪੁੱਛਿਆ ਜਸਟ ਉਹੀ, ਅਤੇ ਉਹ ਮੈਨੂੰ ਕਹਿੰਦੇ ਵੀ ਨਹੀਂ, ਇੱਦਾਂ ਦੀ ਕੋਈ ਗੱਲ ਬਾਤ ਨਹੀਂ ਹੈਗੀ, ਵੀ ਇਹ ਕੁੜੀ ਆਪਣਾ ਉਹੀ ਆਪਣੇ ਵਿੱਚ ਆਉਂਦੀ ਹੈ ਆਪਣਾ ਘਰ ਖਰਾਬ ਕਰਨ ਨੂੰ।
ਹੂੰ ਹੂੰ
ਮੈਂ ਮੈਂ ਕਿਹਾ ਚਲੋ ਠੀਕ ਆ।
ਹੂੰ
ਫਿਰ ਇਸ ਤੋਂ ਬਾਅਦ ਜਦੋਂ ਮੈਨੂੰ ਉਹਨਾਂ ਨੇ ਫੇਰ ਕੁੱਟਿਆ ਅਤੇ ਮੈਂ ਪਿੰਡ ਫੋਨ ਲਾਇਆ ਵੀ ਮੈਨੂੰ ਲੈ ਜਾਓ ਇੱਥੋਂ ਆ ਕੇ।
ਕੁੱਟਦਾ ਕੌਣ ਸੀ ਪੁੱਤਰ?
ਸਾਰੇ ਹੀ ਸਾਰੇ ਸਾਰੇ ਰਲੇ ਹੀ ਹੁੰਦੇ ਸੀਗੇ।
ਹੂੰ
ਜੇ ਕੋਈ ਕੁੱਟਦਾ ਸੀ, ਆਏਂ ਨਹੀਂ ਹੁੰਦਾ ਸੀਗਾ ਛੁਡਾ ਲਈਏ ਉਹਨੂੰ, ਬਸ ਖੜ੍ਹੇ ਆਏਂ ਤਮਾਸ਼ਾ ਦੇਖਦੇ ਹੁੰਦੇ ਸੀਗੇ ਵੀ ਠੀਕ ਆ, ਪੈਂਦੀਆਂ ਤਾਂ ਪੈਣ ਦਿਉ।
ਹੂੰ
ਅਤੇ ਇਸ ਤੋਂ ਬਾਅਦ ਜਦੋਂ ਮੈਨੂੰ ਮੇਰੇ ਵੀਰੇ ਹੋਣੀ ਸਾਰੇ ਲੈ ਕੇ ਆਏ ਸੀਗੇ, ਅਤੇ ਇਸ ਤੋਂ ਬਾਅਦ ਮੈਂ ਉਹ ਕੁੜੀ ਦੇ ਘਰੇ ਵੀ ਗਈ ਸੀਗੀ।
ਹੂੰ
ਮੈਂ ਉਹਨਾਂ ਨੂੰ ਪੁੱਛਿਆ ਵੀ ਸੀਗਾ ਵੀ ਤੁਸੀਂ ਦੱਸ ਦਿਓ ਵੀ ਨਹੀਂ ਮੈਂ ਡਿਵੋਰਸ ਲੈ ਲੈਂਦੀ ਹਾਂ ਹੈ ਨਾ ਵੀ।
ਜਿੱਥੇ ਪਹਿਲਾਂ ਮੈਰਿਜ ਹੋਈ ਸੀ? ਹੂੰ
ਹਾਂਜੀ, ਰਾਏਕੋਟ। ਉਹਦੀ ਮੰਮ ਮੰਮਾ ਮਿਲੇ ਸੀ, ਉਹ ਕਹਿੰਦੇ ਵੀ ਨਹੀਂ, ਸਾਡੀ ਕੁੜੀ ਦਾ ਤਾਂ ਵਿਆਹ ਹੋਇਆ ਹੀ ਨਹੀਂ, ਉਹ ਸਾਫ਼ ਮੁੱਕਰ ਗਏ।
ਹੂੰ
ਫਿਰ ਮੈਂ ਰਾਏਕੋਟ ਕਚਹਿਰੀਆਂ 'ਚ ਗਈ ਸੀਗੀ।
ਹੂੰ
ਉੱਥੇ ਉਹਨਾਂ ਨੇ ਮੈਨੂੰ ਕਿਹਾ ਸੀਗਾ, ਵੀਰੇ ਬੈਠੇ ਸੀ, ਉਹ ਕਹਿੰਦੇ ਵੀ ਭੈਣੇ ਅਸੀਂ ਤੈਨੂੰ ਦੇ ਨਹੀਂ ਸਕਦੇ ਸਰਟੀਫਿਕੇਟ, ਪਰ ਤੈਨੂੰ ਦਿਖਾ ਸਕਦੇ ਹਾਂ ਵੀ ਉਹਨਾਂ ਦੀ ਮੈਰਿਜ ਹੋਈ ਵੀ ਆ ਅਤੇ ਸਹੁਰੇ ਦੀ ਹੀ ਪਹਿਲੇ ਗਵਾਹੀ ਆ, ਉਹਨਾਂ ਦੀ ਪਹਿਲੇ ਸਾਈਨ ਆ, ਵੀ ਤੈਨੂੰ ਧੋਖੇ ਵਿੱਚ ਰੱਖੀ ਜਾਂਦੇ ਆ, ਵੀ ਤੂੰ ਕੋਈ ਆਪਦਾ ਹੱਲ ਕਰ ਲਾ।
ਹੂੰ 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 ਹੂੰ
ਇਸ ਤੋਂ ਬਾਅਦ ਮੈਂ ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ ਸੀ, ਜਿਹਨੇ ਜਿਹਦੇ ਵਿੱਚ ਤਿੰਨ ਚਾਰ ਮਹੀਨੇ ਮੇਰਾ ਕੇਸ ਚੱਲਿਆ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰਾਂ ਨੇ ਅਤੇ ਪੁਲਿਸ ਵਾਲਿਆਂ ਨੇ ਮੇਰਾ ਰਾਜ਼ੀਨਾਮਾ ਕਰਵਾ ਤਾ ਸੀ, ਜਿਹਦੇ ਵਿੱਚ ਉਹਨਾਂ ਨੇ ਮੇਰੇ ਤੋਂ ਪੱਚੀ ਦਿਨ ਲੈ ਲਏ ਸੀਗੇ।
ਹੂੰ ਹੂੰ ਹੂੰ
ਕਹਿੰਦੇ ਪੱਚੀ ਦਿਨ ਦੇ ਵਿੱਚ ਵਿੱਚ ਅਸੀਂ ਤੇਰੇ ਨਾਲ ਆਧਾਰ ਕਾਰਡ ਵਗੈਰਾ ਸਭ ਬਣਵਾਵਾਂਗੇ।
ਹੂੰ
ਉਹ ਉਸ ਚੀਜ਼ ਤੋਂ ਵੀ ਮੁੱਕਰ ਗਏ।
ਵੇਖੋ, ਅਸਲ ਦੇ ਵਿੱਚ ਹੁਣ ਪੁਲਿਸ ਨੇ ਵੀ ਰਾਜੀਨਾਮਾ ਕਰਵਾਇਆ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨੇ, ਉਸ ਤੋਂ ਬਾਅਦ ਉਹ ਜਿਹੜੇ ਹੈਗੇ ਆਗੇ ਮੁੱਕਰ ਗਏ। ਇਹ ਬਹੁਤ ਵੱਡੀ ਗਲਤੀ ਆ। ਪਿੰਡ ਦੇ ਲੋਕ ਵੀ ਖੜੇ ਨੇ ਜਿਹੜੇ ਇਸ ਰੌਲੇ ਦੇ ਵਿੱਚ ਜਿਹੜੇ ਉੱਥੇ ਗਏ ਨੇ, ਉਹਨਾਂ ਦੇ ਨਾਲ ਵੀ ਮੈਂ ਤੁਹਾਡੀ ਮੁਲਾਕਾਤ ਕਰਾਊਂਗਾ। ਪਰ ਜਦੋਂ ਪੁੱਤਰ ਹੁਣ ਕੇਸ ਤੁਸੀਂ ਕੀਤਾ, ਹੁਣ ਦੁਬਾਰਾ ਉਹਨਾਂ ਨੇ ਅਰੈਸਟ ਪਈ ਆ, ਕੋਈ ਐਫ ਆਈ ਆਰ ਕਟਾਈ ਆ?
ਨਹੀਂ, ਮੇਰੀ ਮੰਗ ਮਤਲਬ ਸਾਰੇ ਪਰਿਵਾਰ 'ਤੇ ਸੀਗੀ।
ਹੂੰ
ਉਹਨਾਂ ਨੇ ਪੁਲਿਸ ਵਾਲਿਆਂ ਨੇ ਮੈਨੂੰ ਜਿੱਦਣ ਮੈਂ ਧਰਨਾ ਲਾਇਆ ਸੀਗਾ ਉੱਦਣ ਇਹੀ ਕਿਹਾ ਸੀਗਾ ਕਿ ਅਸੀਂ ਪਿਓ ਪੁੱਤ 'ਤੇ ਕਾਰਵਾਈ ਕੀਤੀ ਆ।
ਹੂੰ
ਜਦੋਂ ਸਾਡਾ ਧਰਨਾ ਮਤਲਬ ਚੱਕਿਆ ਗਿਆ, ਇਸ ਤੋਂ ਬਾਅਦ ਮੇਰੇ ਕੋਲ ਐਫ ਆਈ ਆਰ ਆਉਂਦੀ ਆ ਕਿ ਉਹ 'ਤੇ ਇਕੱਲਾ ਮੁੰਡੇ 'ਤੇ ਹੀ ਪਰਚਾ ਕੀਤਾ ਹੋਇਆ।
ਤੁਹਾਡਾ ਹਸਬੈਂਡ ਕੀ ਕੰਮ ਕਰਦਾ ਸੀ?
ਉਹ ਕੁਛ ਨਹੀਂ, ਫਰੀ ਆ।
ਕੋਈ ਨਸ਼ਾ ਪੱਤਾ?
ਹਾਂਜੀ, ਉਹ ਚੌਵੀ ਘੰਟੇ ਘਰੋਂ ਬਾਹਰ ਹੀ ਰਹਿੰਦਾ ਸੀ। ਰਾਤ ਨੂੰ ਜਦੋਂ ਉਹਨੇ ਆਉਣਾ, ਬਾਰਾਂ ਇੱਕ ਵਜੇ ਆਉਣਾ, ਆ ਕੇ ਮੈਨੂੰ ਕੁੱਟਣ ਬਹਿ ਜਾਂਦਾ ਸੀ।
ਹੂੰ ਤੁਹਾਡੇ ਸਹੁਰਾ ਸਾਹਿਬ?
ਸਹੁਰਾ ਸਾਹਿਬ ਬਾਹਰ ਰਹਿੰਦੇ ਹੁੰਦੇ ਸੀਗੇ।
ਕੋਈ ਕੰਮ ਕਰਦੇ ਨੇ ਉਹ?
ਉਹ ਚੰਡੀਗੜ੍ਹ ਪੁਲਿਸ 'ਚ ਨੇ।
ਹੁਣ ਆਪ ਹੀ ਤੁਸੀਂ ਸੋਚ ਲਓ ਜੇ ਕਾਨੂੰਨ ਇਹੋ ਜਿਹਾ ਕੁਛ ਕਰੂਗਾ, ਕਿਉਂਕਿ ਇਹਦੇ ਵਿੱਚ ਤੁਸੀਂ ਸਾਫ਼ ਇਹ ਤਸਵੀਰ ਦਿਖਦੀ ਹੈ ਵੀ ਇਹ ਪਰਿਵਾਰ ਦਾ ਆਰਥਿਕ ਪੱਖ ਮਾੜਾ। ਇੱਥੇ ਹਰ ਚੀਜ਼ ਜੇ ਤੁਸੀਂ ਕੋਈ ਵੀ ਕੰਮ ਕਰਾਉਣਾ ਤੇ ਤੁਹਾਡੀ ਜੇਬ ਦੇ ਵਿੱਚ ਪੈਸੇ ਹੋਣੇ ਲਾਜ਼ਮੀ ਆ, ਕਿਉਂਕਿ ਇਹ ਹੋ ਗਿਆ ਕਾਨੂੰਨ ਦੇ ਵਿੱਚ ਜ਼ਿਆਦਾ ਇਹ ਚੀਜ਼ਾਂ ਹੁੰਦੀਆਂ ਜਾ ਰਹੀਆਂ ਨੇ, ਕਰਪਸ਼ਨ, ਰਿਸ਼ਵਤਖੋਰੀ। ਹੋ ਸਕਦਾ ਇਹ ਪਰਿਵਾਰ ਉਹਨਾਂ ਦੇ ਬਰਾਬਰ ਦੀ ਧਿਰ ਹੁੰਦੀ ਤੇ ਅੱਜ ਨੂੰ ਪਰਚਾ ਸਾਰਿਆਂ ਤੇ ਹੋ ਜਾਂਦਾ। ਜੇ ਕਿਤੇ ਇਸ ਪਰਿਵਾਰ ਦਾ ਕਸੂਰ ਹੁੰਦਾ ਤੇ ਇਹ ਹੋ ਸਕਦਾ ਅੱਜ ਨੂੰ ਸਲਾਖਾਂ ਦੇ ਪਿੱਛੇ ਹੁੰਦੇ, ਕਿਉਂਕਿ ਮਾੜੇ ਨੂੰ ਦਬਾ ਲੈਣਾ, ਉਹਨੂੰ ਡਰਾ ਲੈਣਾ, ਇਹ ਆਮ ਗੱਲ ਹੋਈ ਪਈ ਆ। ਪਿੰਡ ਦੇ ਲੋਕ ਵੀ ਖੜੇ ਨੇ, ਉਰੇ ਨੂੰ ਹੋ ਜਾਓ ਜੀ। ਕੀ ਨਾਮ ਆਪਣਾ ਜੀ?
ਮੇਰਾ ਨਾਂ ਗੁਰਮੇਲ ਸਿੰਘ ਸੀ।
ਜੀ, ਤੁਸੀਂ ਗਏ ਹੋ ਇਹਨਾਂ ਦੇ ਰੌਲੇ 'ਚ?
ਹਾਂਜੀ। ਮੈਂ ਇਸ ਵਾਰ ਗਿਆ ਸੀ ਜਦੋਂ ਧਰਨਾ ਦਿੱਤਾ ਸੀ, ਜਦੋਂ ਕੁੜੀ ਨੇ ਸ਼ੋਸਲ ਮੀਡੀਆ 'ਤੇ ਅਪੀਲ ਪਾਈ ਸੀ ਵੀ ਜੇ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਆਤਮਦਾਹ ਕਰੂੰਗੀ ਐਸ ਐਸ ਪੀ ਦਫ਼ਤਰ।
ਜੀ।
ਪਰ ਮੈਂ ਦੇਖਿਆ ਵੀ ਉੱਥੇ ਪੁਲਿਸ ਦਾ ਜਿਹੜਾ ਰਵੱਈਆ ਸੀਗਾ ਇੱਕ ਪਾਸੜਾ, ਕਿਉਂਕਿ ਜਿਸ ਤਰ੍ਹਾਂ ਕੁੜੀ ਨੇ ਦੱਸਿਆ ਸਾਨੂੰ, ਉਹਨਾਂ ਦੇ ਦੱਸਣ ਮੁਤਾਬਕ ਜਿਹੜੇ ਸਾਰਾ ਪਰਿਵਾਰ ਵਿਆਹ ਦੇ ਵਿੱਚ ਸ਼ਾਮਲ ਸੀ।
ਹੂੰ ਹੂੰ
ਸਮੁੱਚੇ ਪਰਿਵਾਰ ਨੂੰ ਪਤਾ ਸੀ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ।
ਹੂੰ
ਉਸ ਤੋਂ ਬਾਅਦ ਮਤਲਬ ਕੀ ਹੈ ਵੀ ਕੁੜੀ ਨਾਲ ਜਦੋਂ ਜ਼ਬਰਦਸਤੀ ਧੱਕੇਸ਼ਾਹੀ ਹੁੰਦੀ, ਕੁੱਟਮਾਰ ਕਰਦੇ ਸੀ, ਉਦੋਂ ਵੀ ਪ- ਸਾਰਾ ਪਰਿਵਾਰ ਉੱਥੇ ਹੁੰਦਾ ਸੀ।
ਹੂੰ ਹੂੰ
ਪਰ ਕੁੜੀ ਦਾ ਪੱਖ ਪੂਰਨ ਦੀ ਬਜਾਏ ਮਤਲਬ ਗਲਤ ਦਸਤਾਵੇਜ਼ ਪਾ ਪਾ ਕੇ ਵੀ ਅਸੀਂ ਮੁੰਡੇ ਨੂੰ ਬੇਦਖਲ ਕਰਿਆ।
ਹੂੰ
ਬੇਦਖਲ ਬਾਅਦ 'ਚ ਕਰਿਆ, ਉਹ ਇਹ ਹੋ ਸਕਦਾ ਵੀ ਕਾਨੂੰਨੀ ਕਾਰਵਾਈ ਤੋਂ ਡਰਦਿਆਂ ਨੇ ਕਰਿਆ ਹੋਵੇ, ਪਰ ਜਦੋਂ ਮੁੰਡੇ ਦਾ ਵਿਆਹ ਹੋਇਆ ਉਦੋਂ ਬੇਦਖਲ ਨਹੀਂ ਸੀ ਕੀਤਾ, ਉਦੋਂ ਸਾਰਾ ਪਰਿਵਾਰ ਇਸ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ।
ਹੂੰ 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 ਹੂੰ
ਮੈਂ ਆਪਣੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ ਮੰਗ ਕਰਦਾ ਕਿ ਸਮੁੱਚੇ ਪਰਿਵਾਰ ਦੇ ਮੈਂਬਰ ਆ ਜਿਹੜੇ ਜਿਹੜੇ ਝੂਠੇ ਕਾਗਜ਼ਾਤ ਕਰਕੇ ਉਹ ਪੇ ਵੀ ਕੇਸ ਤੋਂ ਬਚਣ ਦੀਆਂ ਕੋਸ਼ਿਸ਼ਾਂ ਕਰਦੇ, ਉਹਨਾਂ ਦੇ ਖਿਲਾਫ ਵੀ ਪਰਚਾ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ। ਵੇਖੋ, ਇਹ ਅ, ਆਪਣਾ ਜਿਹੜਾ ਪਹਿਲਾਂ ਵੀ ਉਸ ਦੀ ਮੈਰਿਜ ਹੋਈ ਆ, ਤੁਹਾਨੂੰ ਕੋਈ ਇਹ ਵੀ ਉਹਨਾਂ ਨੇ ਦੱਸਿਆ ਪੁੱਤਰ ਵੀ ਸਾਡਾ ਤਲਾਕ ਹੋਇਆ ਜਾਂ ਨਹੀਂ, ਕੋਈ ਗੱਲ ਹੋਈ?
ਨਹੀਂ, ਮੈਨੂੰ ਕੁਛ ਨਹੀਂ ਦੱਸਿਆ ਸੀ। ਤਲਾਕ ਵੀ ਉਹਨਾਂ ਨੇ ਉਦੋਂ ਲਿਆ ਜਦੋਂ ਮੈਂ ਉਹਨਾਂ 'ਤੇ ਰਿਪੋਰਟ ਕੀਤੀ ਸੀ।
ਹੁਣ ਜਾ ਕੇ?
ਹਾਂਜੀ, ਛੱਬੀ ਅਕਤੂਬਰ ਦੋ ਹਜ਼ਾਰ ਚੌ ਚੌਵੀ ਨੂੰ, ਤੇਈ ਨੂੰ ਲਿਆ ਸੀ, ਤੇਈ ਨੂੰ।
ਯਾਨੀ ਪੱਕਾ ਹਜੇ ਕਨਫਰਮ ਵੀ ਨਹੀਂ ਤੁਹਾਨੂੰ ਵੀ ਹੋਇਆ ਤਲਾਕ ਜਾਂ ਨਹੀਂ ਹੋਇਆ?
ਹਾਂਜੀ, ਮੈਨੂੰ ਕੋਈ ਕਨਫਰਮ ਨਹੀਂ।
ਪੱਕੀ ਤਰ੍ਹਾਂ ਹਜੇ ਇਹਨਾਂ ਨੂੰ ਨਹੀਂ ਕੋਈ ਕਨਫਰਮ ਇਸ ਗੱਲ ਦਾ ਵੀ ਉਹਦਾ ਤਲਾਕ ਹੋ ਗਿਆ ਜਾਂ ਨਹੀਂ ਹੋ ਗਿਆ, ਪਰ ਬਹੁਤ ਵੱਡੀ ਇਹ ਸਾਜ਼ਿਸ਼ ਆ। ਮੈਂਬਰ ਸਾਹਿਬ ਵੀ ਖੜੇ ਆ ਪੰਚਾਇਤ ਦੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਂਬਰ ਸਾਹਿਬ, ਉਰੇ ਨੂੰ ਆ ਜਾਓ ਜੀ। ਨਾਮ ਆ ਤੁਹਾਡਾ ਜੀ?
ਜਸਵੀਰ ਸਿੰਘ ਹੈ ਜੀ ਮੇਰਾ ਨਾਮ।
ਕਿੱਦਾਂ ਦਾ ਇਹ ਪਰਿਵਾਰ ਹੈਗਾ ਜਿਹੜਾ ਤੁਹਾਡੇ ਪਿੰਡ ਦਾ ਇਹ ਜੀ?
ਇਹ ਗਰੀਬ ਪਰਿਵਾਰ ਆ, ਇਹਨਾਂ ਕੋਲੇ ਕੋਈ ਜਾਇਦਾਦ ਨਹੀਂ, ਇੱਕ ਮੰਡਲਾ ਰੂੜੀ ਥਾਂ ਨੂੰ ਥਾਂ ਨਹੀਂ ਇਹਨਾਂ ਕੋਲੇ, ਆਹੀ ਆ ਜਿਹੜੇ ਦੋ ਤਿੰਨ ਮੰਡਲੇ ਆ ਘਰ 'ਚ।
ਹੂੰ ਹੂੰ ਇਹਨਾਂ ਦੇ ਹੁਣ ਤੁਸੀਂ ਗਏ ਹੋ ਰੌਲੇ ਦੇ ਵਿੱਚ?
ਹਾਂਜੀ, ਰੌਲੇ ਦੇ ਵਿੱਚ ਗਏ ਆ।
ਕੀ ਲੱਗਦਾ ਕਸੂਰ ਸਹੁਰਾ ਪਰਿਵਾਰ ਦਾ?
ਟੋਟਲੀ ਕਸੂਰ ਉਹਨਾਂ ਦਾ, ਟੋਟਲੀ ਸਾਰਾ ਕਸੂਰ ਉਹਨਾਂ ਦਾ, ਕਿਉਂਕਿ ਉਹ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਉੱਤੋਂ ਪ੍ਰੈਸ਼ਰ ਪਾਉਂਦਾ, ਕਿਉਂਕਿ ਉਹ ਚੰਡੀਗੜ੍ਹ ਵਿਖੇ ਰਹਿ ਰਿਹਾ।
ਹੂੰ ਹੂੰ
ਇਸ ਕਰਕੇ ਇਹ ਗਰੀਬ ਪਰਿਵਾਰ ਆ, ਇਹਨਾਂ ਕੋਲੇ ਤਾਂ ਕਿਰਾਏ ਨੂੰ ਵੀ ਪੈਸਾ ਹੈ ਨਹੀਂ ਵੀ ਉੱਥੇ ਪਹੁੰਚ ਜਾਣ, ਅਤੇ ਇਹ ਤਾਂ ਜਥੇਬੰਦੀਆਂ ਅਤੇ ਪਿੰਡ ਦੇ ਹਮਦਰਦ ਕਰਕੇ ਇਹ ਅਸੀਂ ਸੰਘਰਸ਼ ਸ਼ੁਰੂ ਕੀਤਾ ਤਾਂ ਕਿ ਇਨਸਾਫ ਮਿਲ ਸਕੇ।
ਹੂੰ ਛਾਪੇ ਪਿੰਡ ਦੇ ਸਮ- ਸਰਪੰਚ ਪੰਚਾਇਤ ਨੂੰ ਪੁਰਾਣੀ ਜਾਂ ਹੋਣ ਵਾਲੀ ਨੂੰ ਮਿਲੇ ਹੋ ਤੁਸੀਂ, ਹੋਈ ਹੈ ਕੋਈ ਗੱਲ?
ਹਾਂ, ਪਹਿਲੇ ਸਰਪੰਚ ਸਾਹਿਬ ਵੀ ਕਹਿੰਦੇ ਵੀ ਤੁਸੀਂ ਕਿੱਥੇ ਫਸ ਗਏ, ਇਹ ਗਲਤ ਬੰਦੇ ਸੀਗੇ, ਤੁਸੀਂ ਇਹ ਕੀਤਾ ਕੀ ਹੈ ਰਿਸ਼ਤਾ, ਉਹਨਾਂ ਨੇ ਇਸ ਤੱਕ ਕਿਹਾ ਸੀ।
ਹੂੰ ਹੂੰ ਹੋਰ ਕੋਈ ਗੱਲਬਾਤ ਉਹਨਾਂ ਨੇ ਕੋਈ ਨਿਬੇੜੇ ਦੀ ਜਾਂ ਕਿਹਾ ਵੀ ਅਸੀਂ ਸਮਝਾਵਾਂਗੇ ਸਾਡੇ ਪਿੰਡ ਦੇ ਬੰਦੇ ਆ?
ਜੋ ਨਵਾਂ ਸਰਪੰਚ ਬਣਿਆ ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਜੀ ਬੈਠ ਕੇ ਤੁਹਾਡਾ ਨਿਬੇੜ ਦਿੰਦੇ ਹਾਂ, ਪਰ ਉਹਨਾਂ ਨੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਕਹਿਣ 'ਤੇ ਅੱਗੇ ਆਏ ਨਹੀਂ, ਉਹ ਚੁੱਪ ਹੋ ਗਏ ਅਤੇ ਆਪਦਾ ਪਾਸੇ ਟਲ ਗਏ।
ਹੂੰ ਹੂੰ ਆਉਂਦੇ ਨਹੀਂ ਪੰਚਾਇਤ ਦੇ ਵਿੱਚ?
ਆਉਂਦੇ ਨਹੀਂ, ਪੰਚਾਇਤ ਦੇ ਸੱਦੇ ਤੋਂ ਆ ਨਹੀਂ ਰਹੇ।
ਜਦੋਂ ਤੁਸੀਂ ਇੱਕ ਦੋ ਵਾਰੀ ਗਏ ਆ ਉਦੋਂ ਗੱਲ ਕੀਤੀ ਹੈ ਤੇ ਸਹੁਰੇ ਪਰਿਵਾਰ ਨਾਲ ਹੋਈ ਹੈ ਤੁਹਾਡੀ ਮੁਲਾਕਾਤ ਕੋਈ?
ਹੋਈ ਆ ਹੋਈ ਆ, ਕਹਿੰਦੇ ਕਰ ਦਿਆਂਗੇ, ਆਏ ਆ ਜੋ ਆ ਕਹਾ ਮਸਲੇ ਕਰ ਦਿਆਂਗੇ। ਅਸੀਂ ਕਹਿੰਦੇ ਵੀ ਆਧਾਰ ਕਾਰਡ ਵਗੈਰਾ ਬਗਾਓ ਬਣਾਓ, ਇਹਦੀ ਜਿਹੜੀ ਚੀਜ਼ ਬਣਨ ਵਾਲੀ ਆ, ਪਰ ਉਹ ਲਾਰਿਆਂ ਤੋਂ ਬਿਨਾਂ ਕੁਛ ਨਹੀਂ।
ਹੂੰ ਹੂੰ ਵੇਖੋ, ਪੰਚਾਇਤਾਂ ਦਾ ਤਾਂ ਇਹੀ ਫਰਜ਼ ਹੁੰਦਾ ਜਿਹੜੇ ਪਿੰਡ ਦੇ ਨੁਮਾਇੰਦੇ ਚੁਣੇ ਜਾਂਦੇ ਆ ਵੀ ਪਿੰਡ ਦੇ ਵਿੱਚ ਕੋਈ ਰੌਲਾ ਨਾ ਪਵੇ, ਗੱਲਬਾਤ ਹੋਵੇ ਹੈ ਨਾ, ਜਿਹੜੀ ਹੈਗੀ ਆ ਉਹਨੂੰ ਦੱਸ ਸਕੀਏ। ਪਰ ਇੱਕ ਦੋ ਪੁਆਇੰਟ ਮੈਂ ਇੱਕ ਹੋਰ ਪੁੱਛ ਲਾਂ ਪੁੱਤਰ, ਹੁਣ ਜਿਹੜੀ ਕਾਰਵਾਈ ਹੋਈ ਹੈ ਜਾਂ ਤੁਸੀਂ ਕੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਇਨਸਾਫ ਹੋਣਾ ਚਾਹੀਦਾ?
ਬਸ ਮੈਨੂੰ ਇੱਦਾਂ ਕਿ ਉਹਨਾਂ ਦੇ ਸਾਰੇ ਪਰਿਵਾਰ 'ਤੇ ਕਾਰਵਾਈ ਕੀਤੀ ਜਾਵੇ।
ਹੂੰ
ਇਕੱਲੀ ਉਹਨਾਂ ਨੇ ਮੁੰਡੇ 'ਤੇ ਕੀਤੀ ਆ, ਪਰ ਮੈਨੂੰ ਉਹਨਾਂ ਨੇ ਪਹਿਲਾਂ ਪੁਲਿਸ ਵਾਲਿਆਂ ਨੇ ਇਹ ਭਰੋਸਾ ਦਿਵਾਇਆ ਸੀਗਾ ਕਿ ਅਸੀਂ ਉਹਦੇ ਡੈਡੀ 'ਤੇ ਵੀ ਕੀਤੀ ਆ, ਡੀ ਐਸ ਪੀ ਸਾਹਿਬ ਨੇ ਕਿਹਾ ਸੀਗਾ।
ਹੂੰ
ਅਤੇ ਜਦੋਂ ਅਸੀਂ ਉੱਥੇ ਗਏ ਅਤੇ ਉਹਨਾਂ ਉਹ ਕਹਿੰਦੇ ਵੀ ਇਕੱਲੇ ਮੁੰਡੇ 'ਤੇ ਹੋਈ ਆ, ਉਹਦੇ ਪਿਓ 'ਤੇ ਤਾਂ ਹੋ ਨਹੀਂ ਸਕਦੀ ਕਿਉਂਕਿ ਉਹਨੇ ਬੇਦਖਲ ਕਰਤਾ।
ਹੂੰ
ਬੇਦਖਲ ਤਾਂ ਉਹਨਾਂ ਨੇ ਮੇਰੀ ਕੰਪਲੇਂਟ ਤੋਂ ਬਾਅਦ ਕੀਤਾ, ਜਾਂ ਬਸ ਉਹੀ ਇੱਕ ਬਸ ਉਸ ਕੇਸ 'ਚੋਂ ਨਿਕਲਣ ਦੇ ਮਾਰਿਆਂ ਨੇ।
ਹੂੰ ਕੀ ਨਾਮ ਆ ਬਾਈ ਜੀ ਆਪਣਾ?
ਚਮਕੌਰ ਸਿੰਘ ਜੀ, ਕਿਰਤੀ ਕਿਸਾਨ ਯੂਨੀਅਨ ਇਕਾਈ ਮੱਛੀ।
ਇਹ ਮਸਲੇ ਦੇ ਵਿੱਚ ਤੁਸੀਂ ਗਏ ਹੋ, ਹੁਣ ਪੰਚਾਇਤ ਨਾਲ ਵੀ ਕੋਈ ਗੱਲਬਾਤ ਉੱਥੇ ਹੋਈ ਹੈ ਜਿਹੜੀ, ਜਾਂ ਤੁਸੀਂ ਉੱਥੇ ਧਰਨਾ ਲਾਇਆ, ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਇਹਦੇ 'ਚ?
ਹਾਂਜੀ। ਪ੍ਰਸ਼ਾਸਨ ਨੇ ਜੀ ਉਹਦੇ ਗੱਲਬਾਤ ਉਹਨਾਂ ਨਾਲ ਹੋਈ ਸੀ, ਉਹ ਕਹਿੰਦੇ ਵੀ ਜਿਹੜੀ ਕਾਰਵਾਈ ਤੇ ਤੁਸੀਂ ਹੋਰਾਂ ਦੇ ਵੀ ਕਿਸੇ ਦਾ ਨਾਂ ਦਰਜ ਕਰਾਉਣੇ ਆ ਉਹ ਵੀ ਕਰਵਾ ਸਕਦੇ ਆ, ਪਰ ਉਹਨਾਂ ਨੇ ਤੁਹਾਨੂੰ ਵੀ ਪਤਾ ਸਿੱਧੇ ਤੌਰ 'ਤੇ ਵੀ ਕਾਰਵਾਈ ਸਾਰੇ ਪਰਿਵਾਰ 'ਤੇ ਬਣਦੀ ਸੀ, ਕਿਉਂਕਿ ਸਾਰਾ ਪਰਿਵਾਰ ਹੀ ਇਸ ਗੱਲ ਦੇ ਵਿੱਚ ਸ਼ਾਮਲ ਸੀਗਾ ਅਤੇ ਉਹ ਉਹਨਾਂ ਨੇ ਮੰਨ ਕੇ ਚੱਲੋ ਵੀ ਉਹ ਢਿੱਲ ਜਿਹੜੀ ਦਿੱਤੀ ਹੈਗੀ, ਅਸੀਂ ਉਹ ਮੰਗ ਕਰਦੇ ਹਾਂ ਵੀ ਉਹਨਾਂ ਦੇ ਸਾਰੇ ਪਰਿਵਾਰ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਕੀ ਲੱਗਦਾ ਸੀ ਇਹ ਪਰਿਵਾਰ ਨੇ ਜਿਹੜੀ ਚੀਜ਼ ਕੀਤੀ ਜਾਂ ਹੁਣ ਲੜਕੀ ਨੂੰ ਵੀ ਹੈ ਨਾ ਧੋਖੇ ਦੇ ਵਿੱਚ ਰੱਖਿਆ, ਜਾਂ ਇਹਨਾਂ ਦੇ ਫਾਦਰ ਸਾਹਿਬ ਆ ਉਹ ਵੀ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਆ ਹੈ ਨਾ, ਪਿੰਡ ਤੌਰ 'ਤੇ ਜਾਂ ਸੀ ਐਮ ਸਾਹਿਬ ਨੂੰ ਜਾਂ ਕਿ ਆਪਣੇ ਹਲਕੇ ਦੇ ਐਮ ਐਲ ਏ ਨੂੰ ਤੁਸੀਂ ਮਿਲੇ ਹੋ?
ਹਾਂਜੀ ਹਾਂਜੀ। ਨਹੀਂ ਜੀ, ਐਮ ਐਲ ਏ ਨੂੰ ਨਹੀਂ ਮਿਲੇ, ਪੰਚਾਇਤ ਜ਼ਰੂਰ ਗਈ ਸੀ ਕੱਲ੍ਹ ਸਾਡੇ ਨਾਲ, ਅਠਾਰਾਂ ਤਰੀਕ ਨੂੰ ਪੰਚਾਇਤ ਗਈ ਸੀ ਸਾਰੀ।
ਹੂੰ ਜੀ।
ਹਾਂਜੀ, ਐਮ ਐਲ ਏ ਸਾਹਿਬ ਨਾਲ ਵੀ ਵੈਸੇ ਗੱਲਬਾਤ ਇਸ ਵਿਸ਼ੇ ਦੀ ਹੁੰਦੀ ਰਹਿੰਦੀ, ਉਹਨਾਂ ਨੂੰ ਪਤਾ, ਅਤੇ ਉਹਨਾਂ ਦੀ ਪੰਚਾਇਤ ਆ ਜਿਹੜੀ ਉਹ ਆਮ ਪਾਰਟੀ ਦੀ ਵੀ ਇੱਥੇ।
ਹੂੰ ਹੂੰ
ਹਾਂਜੀ, ਉਹ ਗੱਲਬਾਤ ਉਹਨਾਂ ਨਾਲ ਵੀ ਉਹਨਾਂ ਦੇ ਧਿਆਨ 'ਚ ਆ ਗੱਲਬਾਤ।
ਲੱਗਦਾ ਵੀ ਕੋਈ ਕਾਰਵਾਈ ਉੱਥੋਂ ਦੀ ਪੰਚਾਇਤ ਵੀ ਤੁਹਾਡੇ ਹੱਕ 'ਚ ਖੜਨ ਦੀ ਕੋਈ ਗੱਲਬਾਤ ਹੋਈ ਹੈ ਉਹਨਾਂ ਨਾਲ?
ਨਹੀਂ, ਉਹਨਾਂ ਨਾਲ ਵੈਸੇ ਇੱਕ ਵਾਰੀ ਰਾਜੀਨਾਮੇ ਦੀ ਹੋਈ ਸੀ, ਉਦੋਂ ਵੀ ਉਹਨਾਂ ਨੇ ਇਹਨਾਂ ਨੂੰ ਟਾਲ ਹੀ ਦਿੱਤਾ ਸੀ, ਪੱਚੀ ਦਿਨਾਂ ਦਾ ਸਮਾਂ ਲੈ ਲਿਆ ਸੀਗਾ ਵੀ ਪੱਚੀ ਦਿਨਾਂ 'ਚ ਡਾਕੂਮੈਂਟ ਜਿਹੜੇ ਲੜਕੀ ਦੇ ਬਣਵਾ ਲਾਂਗੇ, ਉਹ ਨਹੀਂ ਬਣਵਾਏ ਗਏ, ਉਹ ਸਿਰਫ ਇੱਕ ਟਾਲਣ ਦਾ ਹੀ ਮਸਲਾ ਸੀਗਾ।
ਹੂੰ ਹੂੰ
ਦੇਖੋ, ਮੈਂ ਤਾਂ ਕਹਿੰਦਾ ਗਾ ਵੀ ਕੁੜੀ ਤਾਂ ਪਹਿਲਾਂ ਹੀ ਵਿਚਾਰੀ ਲੜ ਰਹੀ ਸੀਗੀ ਸੰਘਰਸ਼, ਠੀਕ ਆ, ਅੱਜ ਤੋਂ ਸਾਲ ਛੇ ਸਾਲ ਵਾਂਗੂ ਹੋ ਗਿਆ ਇਹਨੂੰ।
ਹੂੰ ਹੂੰ
ਪਰ ਜੇ ਇਹ ਨੇ ਵੀਡੀਓ ਪਾਈ ਆ ਜਿਹੜੀ ਸ਼ੋਸਲ ਮੀਡੀਆ ਦੇ ਉੱਤੇ, ਤਾਂ ਹੀ ਕਰਕੇ ਲੋਕਾਂ ਨੂੰ ਪਤਾ ਲੱਗਿਆ ਹੈਗਾ ਵੀ ਇਸ ਕੁੜੀ ਦੇ ਨਾਲ ਇੱਦਾਂ ਧੱਕਾ ਹੋ ਰਿਹਾ।
ਹੂੰ ਹੂੰ
ਹੋਰ ਵੀ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਿਹਦੇ ਵਰਗੀਆਂ ਧੀਆਂ ਨੇ ਜਿਹੜੀਆਂ ਵਿਚਾਰੀਆਂ ਬੋਲਦੀਆਂ ਨਹੀਂ ਹੈਗੀਆਂ, ਪਰ ਉਹ ਸਹੁਰਿਆਂ ਦੇ ਵੱਲੋਂ ਤੰਗ ਪਰੇਸ਼ਾਨ ਕੀਤੀਆਂ ਜਾਂਦੀਆਂ ਹੈਗੀਆਂ, ਪਰ ਉਹ ਧੱਕਾ ਉਹ ਅੰਦਰੇ ਅੰਦਰ ਵਿਚਾਰੀਆਂ ਜਰ ਰਹੀਆਂ।
ਹੂੰ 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 ਹੂੰ
ਮੈਂ ਕਹਿੰਦਾ ਇਸ ਕੁੜੀ ਨੂੰ ਅਸੀਂ ਸ਼ਾਬਾਸ਼ ਦਿੰਦੇ ਹਾਂ ਇਸ ਗੱਲ ਦੀ ਵੀ ਜੇ ਇਹ ਬੋਲੀ ਆ।
ਹੂੰ। ਹੁਣ ਇਹ ਦੱਸਣ ਦੇ ਮੁਤਾਬਕ ਆ ਕਿ ਐਫ ਆਈ ਆਰ ਆ ਜਿਹੜੀ ਹੋਈ ਆ ਇਹਦੇ ਘਰ ਵਾਲੇ ਤੇ ਲੜਕੀ ਦੇ ਤੇ, ਠੀਕ ਆ, ਗੱਲਬਾਤ ਜਿਹੜੀ ਹੋਈ ਆ, ਪਰ ਅਸਲ ਦੇ ਵਿੱਚ ਸਹੁਰਾ ਪਰਿਵਾਰ ਇਹ ਕਹਿੰਦੇ ਪੂਰਾ ਦੋਸ਼ੀ ਆ। ਹੁਣ ਇਸ ਧੀ ਤੇ ਅੱਤਿਆਚਾਰ ਹੁੰਦਾ ਸੀ, ਉੱਥੇ ਪੂਰਾ ਪਰਿਵਾਰ ਖੜਾ ਰਹਿੰਦਾ ਸੀਗਾ, ਗੱਲਬਾਤ ਹੁੰਦੀ ਰਹਿੰਦੀ ਸੀਗੀ, ਪਰ ਇਹਨੂੰ ਕੋਈ ਛਡਾਉਂਦਾ ਨਹੀਂ ਸੀ ਕਿਉਂਕਿ ਇਹ ਪਰਿਵਾਰ ਆਰਥਿਕ ਪੱਖ ਤੋਂ ਮਾੜਾ ਸੀ। ਸੁਪਨੇ ਤਾਂ ਬਹੁਤ ਵੱਡੇ ਵੇਖੇ ਗਏ ਸੀ, ਪਰ ਨਹੀਂ ਉਹ ਹੋ ਨਹੀਂ ਸਕਿਆ। ਪਹਿਲਾਂ ਵੀ ਲੜਕੇ ਦੀ ਮੈਰਿਜ ਹੋਈ ਸੀਗੀ। ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿਹੜਾ ਉਸ ਮੁੰਡੇ ਦਾ ਪਹਿਲਾਂ ਵਾਲਾ ਸਹੁਰਾ ਪਰਿਵਾਰ ਆ, ਉਹਨਾਂ ਨੂੰ ਵੀ ਇਸ ਪਰਿਵਾਰ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ। ਉਹਨਾਂ ਦੀ ਧੀ ਦੇ ਨਾਲ ਕੀ ਤਲਾਕ ਹੋਇਆ ਜਾਂ ਨਹੀਂ ਹੋਇਆ, ਇਹ ਜਾਂ ਤਾਂ ਉਹ ਦੱਸ ਸਕਦੇ ਆ, ਜਾਂ ਇਹ ਹੋ ਸਕਦਾ ਸਹੁਰਾ ਪਰਿਵਾਰ ਜਾਂ ਪ੍ਰਸ਼ਾਸਨ ਉਹਨਾਂ ਦੇ ਕੋਈ ਕਾਗਜ਼ ਵੇਖੇ ਵੀ ਕੀ ਇਹ ਲੜਕੀ ਦੇ ਵਿਆਹ ਤੋਂ ਪਹਿਲਾਂ ਉਸ ਮੁੰਡੇ ਦਾ ਤਲਾਕ ਹੋਇਆ ਸੀ ਜਾਂ ਨਹੀਂ। ਜੇ ਨਹੀਂ ਹੋਇਆ ਤਾਂ ਉਹ ਪੂਰੇ ਪਰਿਵਾਰ ਤੇ ਪਰਚਾ ਚਾਹੀਦਾ, ਕਿਉਂਕਿ ਨਾਲ ਵਿਚੋਲੇ ਤੇ ਵੀ ਚਾਹੀਦਾ ਜਿਹਨੇ ਇਹਨਾਂ ਨੂੰ ਗੁੰਮਰਾਹ ਕੀਤਾ, ਤੇ ਇਸ ਚਾਰ ਸੌ ਵੀਹ ਦਾ ਪਰਚਾ ਉਹਨਾਂ ਤੇ ਹੋਣਾ ਵੀ ਚਾਹੀਦਾ, ਕਿਉਂਕਿ ਇਹਨਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਇਹ ਗੱਲਬਾਤ ਹੋਈ ਆ। ਤੇ ਜ਼ਰੂਰ ਇਨਸਾਫ ਦੇ ਵਾਸਤੇ ਇਸ ਪਰਿਵਾਰ ਦਾ ਜਿਹੜਾ ਸਾਥ ਦਿਓ, ਸਾਰੇ ਜਾਣੇ ਰਲ ਮਿਲ ਕੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।